ਅਸੀਂ ਤਾਂ ਸਿਰਫ ਮਿਹਨਤ ਕਰ ਸਕਦੇ ਹਾਂ, ਉਹ ਮੈਂ ਕਰ ਲੂੰਗੀ।
ਸੁਣੋ।
ਹਾਂਜੀ ਦੀਦੀ।
ਆ ਲੈ।
ਨਹੀਂ ਨਹੀਂ, ਪੈਸਿਆਂ ਦੀ ਕੋਈ ਲੋੜ ਨਹੀਂ।
ਛੋਟੀ ਭੈਣ ਸਮਝ ਕੇ ਦੇ ਰਹੀ ਆ, ਰੱਖ ਲੈ। ਤੇ ਹਾਂ, ਜੇ ਕੋਈ ਹੋਰ ਲੋੜ ਪਈ ਨਾ ਤਾਂ ਬਿਨਾਂ ਸ਼ਰਮਾਏ ਦੱਸ ਦੀਂ। ਅਸੀਂ ਤੇਰੇ ਨਾਲ ਆ, ਟੈਨਸ਼ਨ ਨਾ ਲਈ, ਠੀਕ ਹੈ?
ਠੀਕ ਆ ਦੀਦੀ।
ਚਲੋ ਹੁਣ ਜਾ ਕੇ ਤਿਆਰ ਵੀ ਹੋ ਜਾਓ ਤੁਸੀਂ, ਮੰਦਿਰ ਨਹੀਂ ਜਾਣਾ?
ਮੈਨੂੰ ਲੱਗਦਾ ਹੁਣ ਮੰਦਰ ਜਾਣ ਦੀ ਲੋੜ ਨਹੀਂ ਪੈਣੀ।
ਨਾਲੇ ਤੁਸੀਂ ਤਾਂ ਕਿਹਾ ਸੀ ਅੱਜ ਆਪਾਂ ਦਾਨ ਪੁੰਨ ਕਰਨ ਜਾਣਾ।
ਉਹ ਵੀ ਨਹੀਂ ਜਾਣਾ ਪੈਣਾ।
ਹਾਂ, ਕੀ ਗੱਲ ਹੋ ਗਈ?
ਜਿਹੜੇ ਪੈਸੇ ਆਪਾਂ ਮੰਦਰ 'ਚ ਦਾਨ ਕਰਨੇ ਸੀ, ਉਹਨਾਂ ਪੈਸਿਆਂ ਨਾਲ ਵੀ ਤਾਂ ਗਰੀਬਾਂ ਦੀ ਮਦਦ ਹੀ ਹੋਣੀ ਸੀ। ਤੇ ਉਹੀ ਪੈਸੇ ਆਪਾਂ ਜੱਸੇ ਦੀ ਘਰਵਾਲੀ ਨੂੰ ਦੇ ਕੇ ਸਮਝੋ ਦਾਨ ਪੁੰਨ ਦਾ ਕੰਮ ਹੀ ਕੀਤਾ। ਤੇ ਨਾਲੇ ਆਪਾਂ ਕੌਣ ਹੁੰਦੇ ਆ ਕਰਨ ਕਰਾਉਣ ਵਾਲੇ? ਸਭ ਰੱਬ ਸਬੱਬ ਬਣਾਉਂਦਾ, ਉਹੀ ਇੱਕ ਜ਼ਰੀਆ ਬਣਾਉਂਦਾ ਸਾਨੂੰ। ਮੈਨੂੰ ਲੱਗਦਾ ਤਾਂ ਹੀ ਜੱਸੇ ਦੀ ਘਰਵਾਲੀ ਨੂੰ ਸਾਡੇ ਘਰੇ ਭੇਜਿਆ ਰੱਬ ਨੇ। ਚਲੋ ਚੱਲਦੇ ਹਾਂ।